ਫਿਰ ਉਹਨੇ ਕੀ ਕਰਨਾ ਵੀ ਉਹਨੇ ਵੀਡੀਓ ਕਾਲ ਦੇ ਵਿੱਚ ਉਹਨਾਂ ਨੂੰ, ਮੁੰਡਿਆਂ ਨੂੰ ਵੀਡੀਓ ਕਾਲ ਤੇ ਬੁਲਾ ਕੇ ਤੇ ਆਪਦਾ ਮੂੰਹ ਨਾ ਦਿਖਾਉਣਾ, ਆਪਦਾ ਕੋਈ ਵੀ ਅੰਗ ਨਹੀਂ ਦਿਖਾਉਣਾ, ਆਪ ਹਨੇਰੇ 'ਚ ਬਹਿ ਜਾਣਾ ਤੇ ਉਹਨਾਂ ਨੂੰ ਮੈਸੇਜ ਕਰਕੇ ਕਹਿਣਾ ਵੀ ਤੁਸੀਂ ਇੱਦਾਂ ਇੱਦਾਂ ਕਰੋ। ਪਰ ਉਹਨਾਂ ਕੁੜੀਆਂ ਵਿਚਾਰੀਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਉਹਨਾਂ ਕੁੜੀਆਂ ਨੇ ਕੁਛ ਕੀਤਾ ਹੀ ਨਹੀਂ ਹੁੰਦਾ। ਉਹਨਾਂ ਕੁੜੀਆਂ ਦਾ ਨਾਮ ਯੂਜ਼ ਕਰਕੇ ਕੋਈ ਹੋਰ ਬੰਦਾ ਗਲਤ ਹਰਕਤਾਂ ਕਰ ਰਿਹਾ ਹੁੰਦਾ। ਮੈਂ ਦੱਸੂਗਾ ਬੰਦਾ ਕੌਣ ਸੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ, ਹੋਰ ਸਾਰੇ ਠੀਕ ਠਾਕ ਹੋ ਬਈ? ਤੇ ਜਿਹੜੀ ਅੱਜ ਤੁਹਾਨੂੰ ਹੱਡ ਬੀਤੀ ਸੁਣਾਉਣੀ ਆ, ਉਹ ਭਰਾ ਅੱਜ ਕੱਲ ਆਸਟ੍ਰੇਲੀਆ ਦੇ ਵਿੱਚ। ਤੇ ਬਈ ਇਹ ਕਹਾਣੀ ਸੁਣ ਕੇ ਤੁਹਾਡਾ ਤਾਂ ਦਿਮਾਗ ਹਿੱਲ ਜੂਗਾ ਵੀ ਇਹ ਬੰਦਾ ਕੀ ਕੁਝ ਗਲਤ ਕਰ ਸਕਦਾ, ਬੰਦਾ ਕਿੱਥੋਂ ਤੱਕ ਗਿਰ ਸਕਦਾ। ਤੁਸੀਂ ਸੁਣ ਕੇ ਜਮਾਂ ਹੈਰਾਨ ਹੋ ਜਾਓਗੇ ਕਿ ਬੰਦਾ ਕਿੰਨਾ ਜ਼ਿਆਦਾ ਗਿਰ ਸਕਦਾ। ਬਾਈ ਕਹਿੰਦਾ ਯਾਰ ਉਦੋਂ ਮੈਂ ਪੰਜਾਬ ਦੇ ਵਿੱਚ ਰਹਿੰਦਾ ਸੀਗਾ ਤੇ ਮੈਂ ਆਪਦੀ ਭੈਣ ਦਾ ਰਿਸ਼ਤਾ ਕਰਦਾ ਤੇ ਮੇਰਾ ਪਿਓ ਕਹਿੰਦਾ ਛੋਟੀ ਉਮਰੇ ਐਕਸਪਾਇਰ ਹੋ ਜਾਂਦਾ, ਉਦੋਂ ਮੈਂ ਛੇ ਕੁ ਮਹੀਨੇ ਦਾ ਹੁੰਨਾ। ਤੇ ਕਹਿੰਦਾ ਵੀ ਮੇਰਾ ਤਾਇਆ ਤੇ ਅਸੀਂ ਜੁਆਇੰਟ ਫੈਮਿਲੀ 'ਚ ਹੀ ਹੁੰਦੇ ਆ। ਕਹਿੰਦਾ ਮੈਂ ਆਪਦੀ ਭੈਣ ਦਾ ਰਿਸ਼ਤਾ ਕਰਕੇ ਆਉਣਾ ਤੇ ਭੈਣ ਦਾ ਰਿਸ਼ਤਾ ਕਰਨ ਤੋਂ ਥੋੜ੍ਹੇ ਕੁ ਦਿਨਾਂ ਬਾਅਦ ਮੇਰੇ ਭੂਆ ਦੇ ਪੁੱਤ ਨੂੰ ਇੱਕ ਮੈਸੇਜ ਕੀਤਾ ਜਾਂਦਾ ਮੈਸੇਂਜਰ ਤੇ ਕਿ ਜਿਹੜੇ ਬੰਦੇ ਨਾਲ ਤੁਸੀਂ ਰਿਸ਼ਤਾ ਕਰ ਰਹੇ ਹੋ ਉਹ ਬੰਦੇ ਸਹੀ ਨਹੀਂ ਹੈਗੇ, ਵੀ ਤੁਸੀਂ ਉਹ ਰਿਸ਼ਤੇ ਨੂੰ ਜਵਾਬ ਦੇ ਦਿਓ। ਕਹਿੰਦਾ ਮੇਰਾ ਭੂਆ ਦਾ ਪੁੱਤ ਮੈਨੂੰ ਫੋਨ ਕਰਕੇ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਮੈਨੂੰ ਮੈਸੇਜ ਆਏ ਆ ਵੀ ਉਹ ਬੰਦਾ ਇਹ ਲਿਖ ਰਿਹਾ ਵੀ ਜਿੱਥੇ ਤੁਸੀਂ ਰਿਸ਼ਤਾ ਕਰ ਰਹੇ ਹੋ ਉਹ ਰਿਸ਼ਤਾ ਨਾ ਕਰੋ, ਉਹ ਬੰਦੇ ਵਧੀਆ ਨਹੀਂ ਹੈਗੇ, ਵੀ ਉਹ ਮੁੰਡੇ ਦੀ ਕੁੜੀਆਂ ਨਾਲ ਗੱਲਬਾਤ ਆ, ਬਹੁਤ ਕੁਛ ਆ। ਤੇ ਜਿਹੜੇ ਮੁੰਡੇ ਨਾਲ ਉਸ ਕੁੜੀ ਦਾ ਰਿਸ਼ਤਾ ਕੀਤਾ ਜਾਂਦਾ, ਕਹਿੰਦਾ ਵੀ ਜਾਣੀ ਕਿ ਮੇਰੀ ਭੈਣ ਦਾ ਕਹਿ ਲਓ ਹਨਾ ਰਿਸ਼ਤਾ ਕੀਤਾ ਜਾਂਦਾ, ਤੇ ਉਸ ਮੁੰਡੇ ਨੂੰ ਮੈਸੇਜ ਆਉਂਦੇ ਆ ਵੀ ਜਿੱਥੇ ਤੂੰ ਵਿਆਹ ਕਰਵਾ ਰਿਹਾ ਉਹ ਬੰਦੇ ਸਹੀ ਨਹੀਂ ਹੈਗੇ, ਵੀ ਤੂੰ ਇਸ ਰਿਸ਼ਤੇ ਤੋਂ ਜਵਾਬ ਦੇ ਦੇ। ਕਹਿੰਦਾ ਚਲੋ ਜੀ ਅਸੀਂ ਜਦੋਂ ਉਸ ਮੁੰਡੇ ਵਾਲਿਆਂ ਦੇ ਘਰੇ ਜਾਂਦੇ ਹਾਂ, ਇਹ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ, ਤਾਂ ਉਹਨਾਂ ਨੂੰ ਅਸੀਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਮੈਸੇਜ ਆਇਆ ਸਾਨੂੰ, ਵੀ ਉਹ ਕਹਿੰਦੇ ਵੀ ਤੁਸੀਂ ਬੰਦੇ ਸਹੀ ਨਹੀਂ ਹੈਗੇ ਤੇ ਤੁਹਾਡੇ ਵਾਸਤੇ ਲਿਖਿਆ ਵੀ ਇਹ ਕੌਣ ਹੋ ਸਕਦਾ। ਉਹ ਕਹਿੰਦੇ ਭਰਾਵੋ ਜੇ ਤੁਹਾਨੂੰ ਮੈਸੇਜ ਆਏ ਤਾਂ ਮੈਸੇਜ ਤਾਂ ਸਾਨੂੰ ਵੀ ਆਏ ਆ ਵੀ ਆਹ ਦੇਖ ਲਓ ਤੁਹਾਡੇ ਬਾਰੇ ਲਿਖਿਆ ਵੀ ਤੁਸੀਂ ਜਿੱਥੇ ਵਿਆਹ- ਮੁੰਡੇ ਦਾ ਰਿਸ਼ਤਾ ਕਰ ਰਹੇ ਹੋ ਬੰਦੇ ਸਹੀ ਨਹੀਂ ਹੈਗੇ, ਤੁਸੀਂ ਜਵਾਬ ਦੇ ਦਿਓ। ਚਲੋ ਜੀ ਦੋਵਾਂ 'ਚ ਜਿਹੜੀ ਮਿਸਅੰਡਰਸਟੈਂਡਿੰਗ ਸੀ ਉਹ ਕਲੀਅਰ ਹੋ ਗਈ ਵੀ ਕੋਈ ਤੀਜਾ ਬੰਦਾ ਸਭ ਕੁਝ ਕਰ ਰਿਹਾ। ਕਹਿੰਦਾ ਚਲੋ ਜੀ ਵਿਆਹ ਹੋ ਜਾਂਦਾ, ਵਿਆਹ ਹੋ ਜਾਂਦਾ ਤੇ ਕਹਿੰਦਾ ਜਿਹੜਾ ਮੇਰਾ ਉਹ ਜੀਜਾ ਸੀਗਾ ਉਹ ਵੀ ਪੁਲਿਸ ਦੇ ਵਿੱਚ ਸੀਗਾ। ਕਹਿੰਦਾ ਚਲੋ ਜੀ ਫਿਰ ਉਸ ਤੋਂ ਬਾਅਦ ਨਾ ਮੈਂ ਕੋਸ਼ਿਸ਼ ਕਰਦਾ ਯਾਰ ਵੀ ਇਹ ਮੈਸੇਜ ਕੌਣ ਕਰਦਾ ਹੋਵੇ, ਵੀ ਕਿਹਨੇ ਮੈਸੇਜ ਕੀਤੇ ਹੋਣ ਹਨਾ, ਵੀ ਪਤਾ ਤਾਂ ਯਾਰ ਕਰੀਏ ਹਨਾ। ਕਹਿੰਦਾ ਯਾਰ ਕਮਾਲ ਦੀ ਗੱਲ ਆ ਵੀ ਮੈਸੇਜ ਕਿੱਥੋਂ ਆਏ ਹੋਣ। ਕਹਿੰਦਾ ਉਸ ਤੋਂ ਬਾਅਦ ਚਲੋ ਜੀ ਉਹ ਗੱਲਾਂ ਬਾਤਾਂ ਕਰਦੇ ਆ, ਇਸ ਤਰ੍ਹਾਂ ਟਾਈਮ ਬੀਤ ਜਾਂਦਾ। ਕਹਿੰਦਾ ਉਸ ਤੋਂ ਬਾਅਦ ਚਲੋ ਜੀ ਮੇਰਾ ਵਿਆਹ ਹੋ ਜਾਂਦਾ, ਮੈਂ ਆਸਟ੍ਰੇਲੀਆ ਆ ਜਾਂਦਾ। ਕਹਿੰਦਾ ਆਸਟ੍ਰੇਲੀਆ ਆਉਣ ਤੋਂ ਬਾਅਦ ਮੈਨੂੰ ਫਿਰ ਮੈਸੇਜ ਆਉਂਦਾ ਕੋਈ ਮੈਸੇਂਜਰ ਤੋਂ, ਕਿਸੇ ਨਵੀਂ ਆਈਡੀ ਤੋਂ ਮੈਸੇਜ ਆਉਂਦਾ ਵੀ ਮੈਂ ਫਲਾਣੇ ਦੀ ਘਰ ਵਾਲੀ ਆ, ਇਸ ਤਰ੍ਹਾਂ ਕਰਕੇ ਗੱਲਾਂ ਬਾਤਾਂ ਕਰਕੇ ਵੀ ਪੁੱਛਦੀ ਆ ਵੀ ਉਹ ਉੱਥੇ ਉੱਥੇ ਜਾਣਾ ਸੀਗਾ, ਉਹ ਡਾਕਟਰ ਕਿਵੇਂ ਆ, ਜੇ ਉਹ। ਕਹਿੰਦਾ ਮੈਂ ਉਹ ਚੈਟ ਕਰਕੇ ਉਹ ਬੰਦ ਕਰ ਦਿੰਦਾ। ਕਹਿੰਦਾ ਉਸ ਤੋਂ ਬਾਅਦ ਉਹੀ ਹੀ ਮੈਸੇਜ ਨਵੀਆਂ ਨਵੀਆਂ ਆਈਡੀਆਂ ਤੋਂ ਜਿਹੜੇ ਮੇਰੇ ਯਾਰ ਬੇਲੀ ਹੁੰਦੇ ਆ ਉਹਨਾਂ ਨੂੰ ਕੀਤੇ ਜਾਂਦੇ ਆ ਕਿ ਮੈਂ ਫਲਾਣੇ ਦੀ ਕੁੜੀ ਆ, ਸਾਡੇ ਮੁਹੱਲੇ 'ਚ ਵੀ ਕਿਸੇ ਕੁੜੀ ਦਾ ਨਾਂ ਲੈ ਦੇਣਾ ਵੀ ਮੈਂ ਫਲਾਣੇ ਦੀ ਕੁੜੀ ਆ ਤੇ ਤੁਸੀਂ ਮੈਨੂੰ ਵਧੀਆ ਲੱਗਦੇ ਹੋ, ਜੇ ਉਹ ਤੁਸੀਂ ਸਾਡੀ ਗਲੀ 'ਚ ਕਦੋਂ ਆਓਗੇ ਹਨਾ। ਜਦੋਂ ਹੁਣ ਮੁੰਡੇ ਨੂੰ ਕੁੜੀ ਦਾ ਮੈਸੇਜ ਆਇਆ, ਮੁੰਡਾ ਤਾਂ ਉਂਝ ਕਮਲਾ ਹੋ ਜਾਂਦਾ ਬਈ, ਤੇ ਉਹ ਕੁੜੀ ਬਣ ਕੇ ਮੁੰਡੇ ਨੂੰ ਮੈਸੇਜ ਕਰਨ ਲੱਗ ਗਿਆ ਵੀ ਵੀ ਜਾਣੀ ਕਹਿੰਦਾ ਵੀ ਮੇਰੇ ਯਾਰਾਂ ਬੇਲੀ ਨੂੰ ਮੈਸੇਜ ਕਰਨ ਲੱਗ ਗਿਆ ਵੀ ਮੈਂ ਫਲਾਣੇ ਦੀ ਕੁੜੀ ਆ।
ਤੇ ਕਹਿੰਦਾ ਚਲੋ ਜੀ, ਉਹ ਚੈਟਾਂ ਚੂਟਾਂ ਲੋਕਾਂ ਨਾਲ ਉਹਨੇ ਕਰਦੇ ਰਿਹਾ ਕਰਨਾ। ਫਿਰ ਉਹਨੇ ਕੀ ਕਰਨਾ ਵੀ ਉਹਨੇ ਵੀਡੀਓ ਕਾਲ ਦੇ ਉਹਨਾਂ ਨੂੰ ਮੁੰਡਿਆਂ ਨੂੰ ਵੀਡੀਓ ਕਾਲ ਤੇ ਬੁਲਾ ਕੇ ਤੇ ਆਪਦਾ ਮੂੰਹ ਨਾ ਦਿਖਾਉਣਾ, ਆਪਦਾ ਕੋਈ ਵੀ ਅੰਗ ਨਹੀਂ ਦਿਖਾਉਣਾ, ਆਪ ਹਨੇਰੇ 'ਚ ਬਹਿ ਜਾਣਾ ਤੇ ਉਹਨਾਂ ਨੂੰ ਮੈਸੇਜ ਕਰਕੇ ਕਹਿਣਾ ਵੀ ਤੁਸੀਂ ਇੱਦਾਂ ਇੱਦਾਂ ਕਰੋ, ਵੀ ਮੈਨੂੰ ਕੁਛ ਆਹ ਵਿਖਾਓ, ਮੈਨੂੰ ਇਹ ਵਿਖਾਓ, ਜੋ ਵਿਖਾਓ, ਹੈ ਨਾ। ਪਰ ਮੁੰਡੇ ਇਹ ਸਭ ਕੁਛ ਕਿਉਂ ਕਰਦੇ ਸੀਗੇ? ਕਿਉਂਕਿ ਮੁੰਡਿਆਂ ਨੂੰ ਯਕੀਨ ਕਿਵੇਂ ਆਉਂਦਾ ਸੀਗਾ? ਕਿਉਂਕਿ ਜਦੋਂ ਮੁੰਡੇ ਉਹ ਕੁੜੀ ਦੇ ਘਰ ਅੱਗੇ ਗੇੜਾ ਲਾਉਣ ਆਉਂਦਾ ਸੀ, ਗੇੜੀਆਂ ਮਾਰਨ ਆਉਂਦਾ ਸੀਗਾ, ਤਾਂ ਜਿਹੜਾ ਬੰਦਾ ਮੈਸੇਜ ਕਰਦਾ ਸੀਗਾ ਉਹਦੀ ਸਾਹਮਣੇ ਕਰਿਆਨੇ ਦੀ ਦੁਕਾਨ ਸੀਗੀ। ਉਹ ਸਾਰਾ ਕੁਝ ਦੇਖ ਰਿਹਾ ਹੁੰਦਾ ਵੀ ਆਹ ਮੁੰਡਾ ਆ ਗਿਆ, ਵੀ ਮੈਸੇਜ ਤਾਂ ਮੈਂ ਹੀ ਕੀਤੇ ਆ। ਉਹਨੇ ਫਿਰ ਦੁਬਾਰਾ ਮੈਸੇਜ ਕਰਨਾ ਮੁੰਡਿਆਂ ਨੂੰ ਵੀ ਤੁਸੀਂ ਆਹ ਕਲਰ ਦੀ ਪੱਗ ਬੰਨ੍ਹੀ ਆ ਜੀ, ਤੁਸੀਂ ਆਹ ਕਲਰ ਦੀ ਸ਼ਰਟ ਪਾਈ ਆ, ਪੈਂਟ ਪਾਈ ਆ। ਮੁੰਡੇ ਨੂੰ ਯਕੀਨ ਹੋ ਜਾਣਾ ਵੀ ਹਾਂ ਵਾਕਿਆ ਹੀ ਉਹ ਕੁੜੀ ਆ, ਵੀ ਮੈਂ ਹੁਣ ਹੁਣ ਤਾਂ ਉਹਨਾਂ ਦੇ ਘਰ ਅੱਗੇ ਗੇੜਾ ਲਾ ਕੇ ਆਇਆ ਤੇ ਉਹਦਾ ਮੈਸੇਜ ਆ ਗਿਆ। ਪਰ ਉਹਨਾਂ ਕੁੜੀਆਂ ਵਿਚਾਰੀਆਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਉਹਨਾਂ ਕੁੜੀਆਂ ਨੇ ਕੁਛ ਕੀਤਾ ਹੀ ਨਹੀਂ ਹੁੰਦਾ। ਉਹਨਾਂ ਕੁੜੀਆਂ ਦਾ ਨਾਮ ਯੂਜ਼ ਕਰਕੇ ਕੋਈ ਹੋਰ ਬੰਦਾ ਗਲਤ ਹਰਕਤਾਂ ਕਰ ਰਿਹਾ ਹੁੰਦਾ। ਮੈਂ ਦੱਸੂਗਾ ਬੰਦਾ ਕੌਣ ਸੀ। ਫਿਰ ਉਹ ਰਾਤ ਨੂੰ ਕੀ ਹੁੰਦਾ, ਮੁੜ ਕੇ ਉਹ ਰਾਤ ਨੂੰ ਕਾਲ ਲਾਈ ਜਾਂਦੀ ਹੈ ਮੁੰਡਿਆਂ ਨੂੰ, ਵੀਡੀਓ ਕਾਲ ਲਾ ਕੇ ਆਪ ਹਨੇਰੇ 'ਚ ਬੈਠ ਜਾਣਾ ਜਾਂ ਕਹਿ ਦੇਣਾ ਕਿ ਮੇਰੇ ਪਰਿਵਾਰ ਕੋਲ ਅੱਜ ਮੈਂ ਲਾਈਟ ਔਨ ਕੀਤੀ ਰੂਮ ਦੇ ਵਿੱਚ ਤੇ ਮੇਰੇ ਪਰਿਵਾਰ ਨੂੰ ਸ਼ੱਕ ਹੋ ਜਾਊਗਾ ਜੀ ਉਹ ਵੀ ਉਹਨਾਂ ਨੂੰ ਤੁਸੀਂ ਮੈਨੂੰ ਇੱਦਾਂ ਕਰਕੇ ਦਿਖਾਓ, ਮੈਨੂੰ ਆਪਦਾ ਆਹ ਦਿਖਾਓ, ਜੇ ਵਿਖਾਓ, ਨਿਊਡ, ਹੈ ਨਾ, ਸਭ ਕੁਛ ਇੱਦਾਂ ਦਾ ਦੇਖਦੇ ਰਹਿਣਾ ਉਹਨੇ। ਕਦੇ ਕਿਹਦੀ ਕੁੜੀ ਦੇ ਨਾਮ ਦੀ I D ਬਣਾ ਲਈ, ਕਦੇ ਕਿਹਦੀ ਕੁੜੀ ਦੇ ਨਾਮ ਉਹਨਾਂ ਦੀ I D ਬਣਾ ਲਈ, ਕਦੇ ਕਿਹੜੇ ਮੁੰਡੇ ਨੂੰ ਪਿੰਡ 'ਚ ਮੈਸੇਜ ਕਰ ਦੇਣਾ। ਕਹਿੰਦਾ ਵੀ ਜਿੰਨੇ ਵੀ ਉਹ ਮੈਸੇਜ ਕਰਦੇ ਸਾਰੇ ਮੇਰੇ ਯਾਰਾਂ ਮਿੱਤਰਾਂ ਨੂੰ ਮੈਸੇਜ ਕਰਦਾ ਸੀ। ਚਲੋ ਜੀ, ਯਾਰਾਂ ਮਿੱਤਰਾਂ ਨੂੰ ਮੈਸੇਜ ਕਰਦਾ ਸੀ, ਐਂ ਕਰਕੇ ਰਾਤ ਨੂੰ ਵੀਡੀਓ ਕਾਲਾਂ 'ਤੇ ਗਲਤ ਗਲਤ ਚੀਜ਼ਾਂ ਉਹਨਾਂ ਨੇ ਦੇਖਣੀਆਂ, ਮੁੰਡਿਆਂ ਨੂੰ ਕਹਿਣਾ ਆਹ ਦਿਖਾਓ। ਕਈਆਂ ਮੁੰਡਿਆਂ ਤੋਂ ਉਹਨੇ ਪੈਸੇ ਪੂਸੇ ਵੀ ਪਵਾ ਲਏ, ਕਈ ਮੰਨ ਲਓ ਬਾਹਲੀ ਫੀਲਿੰਗ ਚੱਕ ਕੇ ਕਈਆਂ ਤੋਂ ਪੈਸੇ ਪੂਸੇ ਵੀ ਪਵਾ ਲੈਂਦਾ ਸੀ ਉਹ। ਕਹਿੰਦਾ ਉਸ ਤੋਂ ਬਾਅਦ ਕੀ ਹੋਇਆ, ਉਹਨੇ ਇੱਕ ਮੁੰਡੇ ਹੋਰ ਨੂੰ, ਕਹਿੰਦਾ ਮੇਰੇ ਮਿੱਤਰ ਨੂੰ ਮੈਸੇਜ ਕੀਤਾ ਤੇ ਉਹਨੂੰ ਮੈਸੇਜ ਕਰਕੇ ਦੱਸਦਾ ਵੀ ਹਾਂ ਤੂੰ ਫਲਾਣੀ ਜਗ੍ਹਾ 'ਤੇ ਰਹਿੰਦਾ ਤੇ ਤੁਸੀਂ ਮੈਂ ਫਲਾਣੇ ਦੀ ਕੁੜੀ ਹਾਂ, ਹੈ ਨਾ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਤੁਹਾਡੇ ਬੱਚੇ ਫਲਾਣੇ ਫਲਾਣੇ ਸਕੂਲ 'ਚ ਪੜ੍ਹਦੇ ਆ, ਜੇ ਆ ਉਹ ਆ। ਉਹਦੇ ਨਾਲ ਚੈਟ ਚੂਟ ਕਰੀ ਗਏ ਕਾਫੀ। ਉਹ ਫਸਦਾ ਕਿੱਥੋਂ ਆ? ਕਿਉਂਕਿ ਜਿਹੜਾ ਬੰਦਾ ਚਲਾ ਚਲਾਕੀਆਂ ਕਰੇ ਕਿਤੇ ਨਾ ਕਿਤੇ ਹੁੰਦਾ ਵੀ ਫਸ ਹੀ ਜਾਂਦਾ। ਕਹਿੰਦਾ ਵੀ ਜਦੋਂ ਉਹ ਮੁੰਡਾ ਗਲੀ 'ਚ ਗੇੜਾ ਲਾਉਣ ਆਉਂਦਾ ਤੇ ਇਹਦੇ ਸਾਹਮਣੇ ਕਰਿਆਨੇ ਦੀ ਦੁਕਾਨ 'ਤੇ ਬੈਠਾ ਹੁੰਦਾ, ਫਿਰ ਮੈਸੇਜ ਕਰਦਾ ਵੀ ਹਾਂ ਤੁਸੀਂ ਆਹ ਕਲਰ ਦੀ ਸ਼ਰਟ ਪਾਈ ਆ, ਤੁਹਾਡੇ ਆਹ ਸ਼ੂਜ਼ ਪਾਏ ਆ, ਜੇ ਆ ਉਹ, ਤੇਰੇ ਬੁਲਟ ਦਾ ਇੰਨਾ ਨੰਬਰ ਆ, ਹੈ ਨਾ। ਮੁੰਡੇ ਨੂੰ ਯਕੀਨ ਹੋ ਜਾਂਦਾ ਵੀ ਯਾਰ ਵਾਕਈ ਉਹ ਕੁੜੀ ਆ। ਫਿਰ ਉਹ ਮੁੰਡਾ ਕਹਿੰਦਾ ਵੀ ਤੂੰ ਐਂ ਕਰ ਵੀ ਤੂੰ ਮੇਰੇ ਨਾਲ ਫੋਨ ਫੋਨ ਕਾਲ 'ਤੇ ਗੱਲ ਕਰ, ਵੀ ਮੈਨੂੰ ਕਾਲ ਕਰ। ਹੁਣ ਕਾਲ ਕਿੱਥੋਂ ਕਰੇ, ਕਿਉਂਕਿ ਉਹ ਤਾਂ ਬੰਦਾ ਸੀਗਾ, ਕਾਲ ਕਿੱਥੋਂ ਕਰ ਲਏ? ਵੀ ਜੇ ਮੈਂ ਕਾਲ ਕਰਦਾ ਪਤਾ ਲੱਗ ਜਾਊਗਾ ਵੀ ਇਹ ਕੁੜੀ ਦੀ ਆਵਾਜ਼ ਹੈ ਨਹੀਂ, ਕਿਸੇ ਬੰਦੇ ਦੀ ਆਵਾਜ਼ ਹੈ। ਸਿਰਫ ਉਹ ਚੈਟਿੰਗ 'ਤੇ ਹੀ ਰਹਿੰਦਾ ਸੀਗਾ। ਮੁੰਡਾ ਕਹਿੰਦਾ ਯਾਰ ਵੀ ਜੇ ਮੈਂ ਗਲੀ 'ਚ ਜਾਂਦਾ ਤਾਂ ਵੀ ਉਹ ਦੱਸ ਦਿੰਦੀ ਆ ਵੀ ਹਾਂ ਤੂੰ ਫਲਾਣੀ ਕਲਰ ਦੀ ਸ਼ਰਟ ਪਾਈ ਆ, ਜੇ ਆ ਉਹ। ਜੇ ਉਹ ਚੈਟ 'ਤੇ ਮੇਰੇ ਨਾਲ ਇੰਨਾ ਕੁਛ ਕਰ ਸਕਦੀ ਆ, ਰਾਤ ਨੂੰ ਚੈਟ 'ਤੇ ਮੰਨ ਲਾ ਵੀ ਮੈਨੂੰ ਕਹਿੰਦੀ ਤੂੰ ਐਂ ਕਰ, ਐਂ ਕਰ, ਮੈਸੇਜ ਕਰ ਕਰਕੇ ਮੈਂ ਸਾਰਾ ਕੁਛ ਕਰਦਾ, ਮੇਰਾ ਸਭ ਕੁਛ ਦੇਖਦੀ ਆ ਉਹ। ਫਿਰ ਜੇ ਕੁੜੀ ਮੰਨ ਲਾ ਇੱਥੋਂ ਤੱਕ ਜਾ ਸਕਦੀ ਆ ਤੇ ਗੱਲ ਕਿਉਂ ਨਹੀਂ ਕਰਦੀ ਫੋਨ 'ਤੇ ਯਾਰ? ਹੈਰਾਨਗੀ ਤਾਂ ਇਸ ਗੱਲ ਦੀ ਆ ਵੀ ਗੱਲ ਕਿਉਂ ਨਹੀਂ ਕਰਦੀ। ਉਹ ਮੁੰਡਾ ਸਮਝ ਗਿਆ ਵੀ ਕੋਈ ਚੱਕਰ ਆ ਯਾਰ। ਫਿਰ ਉਹ ਉਹ ਮਾੜੀ ਕਿਸਮਤ ਨੂੰ ਫਸਿਆ ਕਿੱਥੋਂ? ਜਦੋਂ ਕਹਿੰਦਾ ਵੀ ਤੁਹਾਡੇ ਜਵਾਕ ਫਲਾਣੇ ਫਲਾਣੇ ਸਕੂਲ 'ਚ ਪੜ੍ਹਦੇ ਆ ਜੇ, ਉਹ ਬੰਦੇ ਦੇ ਦਿਮਾਗ 'ਚ ਗੱਲ ਆਈ ਯਾਰ ਵੀ ਕਿਤੇ ਚਾਲ ਨਾ ਕੋਈ ਜਨਾਨੀ ਸਾਡੇ ਨਾਲ ਖੇਡ ਰਹੀ ਹੋਵੇ, ਵੀ ਕੱਲ੍ਹ ਨੂੰ ਵੀ ਸਾਡੇ ਜਵਾਕਾਂ ਨੂੰ ਕਿਡਨੈਪ ਨਾ ਕਰਾ ਦੇ, ਵੀ ਕੱਲ੍ਹ ਨੂੰ ਕੋਈ ਫਿਰੌਤੀ ਨਾ ਮੰਗ ਲਏ, ਵੀ ਕੋਈ ਸਿਆਪਾ ਨਾ ਪੈ ਜੇ। ਚਲੋ ਜੋ ਬੰਦੇ ਦਿਮਾਗ 'ਚ ਗੱਲ ਖਟਕ ਗਈ ਵੀ ਜਿਹੜੀ ਕੁੜੀ ਚੈਟ ਕਰਦੀ ਆ, ਜੇ ਮੈਂ ਗਲੀ 'ਚ ਗੇੜਾ ਲਾਉਣ ਜਾਂਦਾ ਵੀ ਮੈਨੂੰ ਦੱਸ ਦੇ ਤੂੰ ਕਿਹੜੇ ਕੱਪੜੇ ਪਾਏ ਆ, ਕੀ ਪਾਇਆ। ਤੇ ਜੇ ਰਾਤ ਨੂੰ ਵੀਡੀਓ ਕਾਲ ਕਰਕੇ ਹਨੇਰੇ 'ਚ ਬੈਠੀ ਹੁੰਦੀ ਆ, ਮੈਂ ਇੰਨਾ ਕੁਝ ਦਿਖਾਈ ਜਾਂਦਾ ਇਹਨਾਂ ਨੂੰ ਆਪਦਾ, ਵੀ ਚੱਕਰ ਕੀ ਹੈ? ਜੇ ਵੀਡੀਓ ਕਾਲ ਤੇ ਇੰਨਾ ਕੁਝ ਦੇਖ ਸਕਦੀ ਆ ਤਾਂ ਫਿਰ ਫੋਨ ਤੇ ਕਿਉਂ ਨਹੀਂ ਗੱਲ ਕਰ ਸਕਦੀ, ਆਪਦੀ ਆਵਾਜ਼ ਕਿਉਂ ਨਹੀਂ ਸੁਣਾਉਂਦੀ? ਚਲੋ ਜਿਹਨੇ ਕੋਈ ਬਹਾਨੇ ਬਹੂਨੇ ਲਾਉਣੇ ਸ਼ੁਰੂ, ਜਦੋਂ ਉਹਨੇ ਪੁੱਛਣਾ ਸ਼ੁਰੂ ਕੀਤਾ ਤੇ ਵੀ ਤੂੰ ਕੁੜੀ ਹੈ ਜਾਂ ਕੌਣ ਦੱਸ ਜੇ ਉਹ, ਮੁੜ ਕੇ ਨੇ ਉਹਨੂੰ ਮੈਸੇਜ ਕਰਨੇ ਬੰਦ ਕਰ ਦਿੱਤੇ। ਫਿਰ ਬਾਈ ਉਹ ਇਸ ਚੀਜ਼ ਦੀ ਰਿਪੋਰਟ ਕਰਦਾ ਵੀ ਸਾਨੂੰ ਇਸ I D ਤੋਂ ਮੈਸੇਜ ਆਏ ਆ ਵੀ ਆਹ ਆਹ ਗੱਲਾਂ ਕਰਦੇ ਆ, ਵੀ ਪਤਾ ਕਰੋ ਵੀ ਇਹ ਕੌਣ ਆ। ਰਿਪੋਰਟ ਕੀਤੀ ਜਾਂਦੀ ਹੈ ਇਸ ਚੀਜ਼ ਦੀ, ਥਾਣੇ ਗੱਲ ਪਹੁੰਚਦੀ ਆ ਤੇ ਉਸ ਤੋਂ ਬਾਅਦ ਉਹ I D check ਕੀਤੀ ਜਾਂਦੀ। ਉਹ I D ਮੁੜ ਕੇ ਕਿਸੇ ਹੋਰ ਨੰਬਰ 'ਤੇ ਬਣੀ ਹੁੰਦੀ ਆ। ਜਦੋਂ ਬਈ ਉਸ ਨੰਬਰ ਤੋਂ ਬਣੀ ਹੁੰਦੀ ਆ ਤੇ ਉਹ ਨੰਬਰ ਜਦੋਂ ਸਰਚ ਕੀਤਾ ਜਾਂਦਾ ਤੇ ਉਹ ਨੰਬਰ ਉਹ ਨਾਲ ਦੀ ਦੁਕਾਨ ਵਾਲੇ ਦੇ ਮੁੰਡੇ ਦਾ ਨਿਕਲਦਾ। ਬੰਦਾ ਸ਼ਾਤਰ ਦੇਖੋ ਕਿੰਨਾ, ਜਿਹੜਾ ਨਾਲ ਦਾ ਗਵਾਂਢੀ ਸੀ ਉਸ ਨੰਬਰ 'ਤੇ I D ਬਣਾਈ ਹੋਈ ਸੀ ਬੰਦੇ ਨੇ। ਤੇ ਚਲੋ ਜੀ, ਜਦੋਂ ਪੁਲਿਸ ਉਹਨਾਂ ਨੂੰ ਚੱਕ ਚੁੱਕ ਕੇ ਥਾਣੇ ਲੈ ਜਾਂਦੀ ਆ, ਉਹਨਾਂ ਦੀ ਕੁੱਟਮਾਰ ਹੁੰਦੀ ਆ, ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ, ਠੀਕ ਆ ਨੰਬਰ ਸਾਡਾ, ਪਰ ਸਾਨੂੰ ਨਹੀਂ ਪਤਾ ਸਾਡੇ ਨੰਬਰ 'ਤੇ I D ਕਿਹਨੇ ਬਣਾਈ ਆ, ਕਿਵੇਂ ਬਣਾਈ ਆ, ਸਾਨੂੰ ਨਹੀਂ ਪਤਾ। ਜਦੋਂ ਉਹ ਬੰਦੇ ਥਾਣੇ ਬੈਠੇ ਹੁੰਦੇ ਆ ਤਾਂ ਉਹ ਬੰਦਾ ਕਰਿਆਨੇ ਵਾਲਾ ਫਿਰ ਚੱਕ ਕੇ ਮੈਸੇਜ ਕਰ ਦਿੰਦਾ, ਜਿਹੜੇ ਮੁੰਡੇ ਨੇ ਪਰਚਾ ਕਰਾਇਆ ਉਹਨੂੰ ਮੈਸੇਜ ਕਰ ਦਿੰਦਾ ਕੋਈ ਕੁਛ ਲਿਖ ਕੇ। ਉਹ ਬੰਦਾ ਹੈਰਾਨ ਹੁੰਦਾ ਯਾਰ ਵੀ ਜਿਹੜੇ ਬੰਦਿਆਂ ਦੇ ਨਾਂ 'ਤੇ ਇਹ, ਜਿਹਦੇ ਨੰਬਰ 'ਤੇ I D ਬਣੀ, ਉਹ ਤਾਂ ਥਾਣੇ ਬੈਠੇ ਆ, ਮੇਰੇ ਸਾਹਮਣੇ ਬੈਠੇ ਆ, ਤੇ ਆਹ ਮੈਨੂੰ ਮੈਸੇਜ ਫੇਰ ਆ ਗਿਆ। ਕਹਿੰਦਾ ਮੈਂ ਪੁਲਿਸ ਨੂੰ ਕਹਿੰਦਾ ਵੀ ਯਾਰ ਇਹ ਬੰਦੇ ਨਹੀਂ ਹੈਗੇ, ਇਹ ਤਾਂ ਸਾਹਮਣੇ ਬੈਠੇ ਆ, ਮੈਸੇਜ ਮੈਨੂੰ ਫੇਰ ਆਈ ਜਾਂਦੇ ਆ। ਕਹਿੰਦਾ ਚਲੋ ਜੀ, ਸ਼ੱਕ ਉਹ ਮੁੰਡਿਆਂ ਨੂੰ ਹੁੰਦਾ ਜਿਹੜੇ ਉੱਥੇ ਫੜੇ ਹੁੰਦੇ, ਉਹ ਕਹਿੰਦੇ ਵੀ ਨਹੀਂ ਯਾਰ ਇਹ ਬੰਦਾ ਜਿਹੜਾ ਸਾਡੇ ਨਾਲ ਦੀ ਦੁਕਾਨ ਵਾਲਾ ਵੀ ਉਹ ਬੰਦਾ ਹੋ ਸਕਦਾ, ਵੀ ਉਹ ਬੰਦਾ ਸਾਰਾ ਦਿਨ ਫੋਨ 'ਤੇ ਹੀ ਲੱਗਾ ਰਹਿੰਦਾ, ਵੀ ਉਹਦਾ ਹੋਰ ਕੰਮ ਹੀ ਕੋਈ ਨਹੀਂ, ਜਦੋਂ ਕੋਈ ਬੰਦਾ ਉਹਦੇ ਕੋਲ ਜਾਂਦਾ ਤਾਂ ਫੋਨ ਬੰਦ ਕਰਕੇ ਰੱਖ ਦੂਗਾ ਉਹ, ਨਹੀਂ ਤੇ ਇਕੱਲਾ ਬੈਠਾ ਸਾਰਾ ਦਿਨ ਫੋਨ 'ਤੇ ਲੱਗਾ ਰਹਿੰਦਾ, ਸਾਨੂੰ ਸ਼ੱਕ ਆ ਵੀ ਉਹ ਬੰਦਾ ਹੋ ਸਕਦਾ। ਕਹਿੰਦਾ ਚਲੋ ਜੀ, ਜਦੋਂ ਪੁਲਿਸ ਉਹਦੇ ਕੋਲੇ ਜਾਂਦੀ ਆ ਤਾਂ ਉਹ ਚੀਜ਼ ਕਹਿੰਦਾ ਬਰਾਮਦ ਹੁੰਦੀ ਆ, ਤਿੰਨ ਫੋਨ ਉਹਦੇ ਕੋਲ ਬਰਾਮਦ ਹੁੰਦੇ ਆ, ਤਿੰਨ ਨੰਬਰ ਬਰਾਮਦ ਹੁੰਦੇ ਆ, ਸਾਰੀਆਂ ਚੈਟਾਂ ਮੈਸੇਂਜਰਾਂ ਦੇ ਵਿੱਚ ਉਵੇਂ ਪਈਆਂ ਹੁੰਦੀਆਂ, ਵੱਖ-ਵੱਖ ਕੁੜੀਆਂ ਦੇ ਨਾਂ 'ਤੇ ਉਹਨੇ ਆਪਦੀਆਂ ਆਈਡੀਆਂ ਬਣਾਈਆਂ ਹੁੰਦੀਆਂ, ਤਿੰਨ ਨੰਬਰ ਹੁੰਦੇ, ਤਿੰਨ ਚਾਰ ਫੋਨ ਹੁੰਦੇ ਆ। ਹੁਣ ਤੁਸੀਂ ਸੋਚੋਗੇ ਕਿ ਇਹ ਬੰਦਾ ਹੈ ਕੌਣ ਸੀ? ਉਹ ਬੰਦਾ ਉਸ ਮੁੰਡੇ ਦੇ ਸੱਕੇ ਤਾਏ ਦਾ ਮੁੰਡਾ ਸੀ ਬਾਈ, ਜਿਹੜਾ ਪਹਿਲਾਂ ਉਹਦੀ ਭੈਣ ਦੇ ਵਿਆਹ ਦੇ ਵਿੱਚ ਰੁਕਾਵਟਾਂ ਪਾਉਂਦਾ ਸੀਗਾ, ਫਿਰ ਜਿਹੜੇ ਉਹਦੇ ਯਾਰ ਮਿੱਤਰ ਸੀ ਉਹਨਾਂ ਨੂੰ ਸਾਰਿਆਂ ਨੂੰ ਕੁੜੀਆਂ ਬਣ ਬਣ ਮੈਸੇਜਾਂ ਮੈਸੇਜ ਕਰਦਾ ਸੀ, ਉਹਨਾਂ ਤੋਂ ਪੈਸੇ ਪਾਉਂਦਾ ਸੀ, ਉਹਨਾਂ ਨੂੰ ਰਾਤ ਨੂੰ ਗਲਤ ਗਲਤ ਚੀਜ਼ਾਂ ਕਰਨ ਨੂੰ ਕਹਿੰਦਾ ਸੀ, ਉਵੇਂ ਵੀਡੀਓ ਕਾਲਾਂ 'ਤੇ ਕਰਦੇ ਸੀ। ਉਹਦਾ ਸੱਕੇ ਤਾਏ ਦਾ ਮੁੰਡਾ ਨਿਕਲਿਆ। ਜਦੋਂ ਵੀ ਉਹ ਤਾਏ ਦਾ ਮੁੰਡਾ ਨਿਕਲਿਆ ਤੇ ਜਦੋਂ ਉਹਦੇ ਪਰਚਾ ਹੋਇਆ, ਜਦੋਂ ਫੜਿਆ ਗਿਆ, ਤੇ ਉਹਨੇ ਪਤੰਦਰ ਨੇ ਪਤਾ ਕੀ ਕੀਤਾ, ਜਿਹੜਾ ਉਹ ਮੁੰਡਾ ਸੀ ਆਸਟ੍ਰੇਲੀਆ ਬੈਠਾ ਵਿਚਾਰਾ ਜਿਹਨੇ ਆਹ ਹੱਡ ਬੀਤੀ ਸੁਣਾਈ, ਉਹਦਾ ਨਾਂ ਲਾ ਦਿੰਦਾ ਵੀ ਮੈਨੂੰ ਇਹ ਬੰਦਾ ਕਹਿੰਦਾ ਸੀ ਵੀ ਤੂੰ ਆਹ ਆਹ ਕੰਮ ਕਰ, ਵੀ ਇਹਨਾਂ ਨਾਲ ਬੰਦਿਆਂ ਨੂੰ ਮੈਸੇਜ ਕਰਿਆ ਕਰ, ਆਹ ਇੱਦਾਂ ਦਾ ਕਰ। ਕਹਿੰਦਾ ਮੇਰੇ ਕੋਲੋਂ ਸਾਰਾ ਕੁਝ ਉਹ ਕਰਵਾਉਂਦਾ ਸੀਗਾ। ਕਹਿੰਦਾ ਚੱਕ ਕੇ ਬਈ ਪਰਚੇ 'ਚ ਨਾਂ ਮੇਰਾ ਵੀ ਪੈ ਜਾ। ਕਹਿੰਦਾ ਮੈਂ ਬੜਾ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦਾ ਵੀ ਬਈ ਮੈਂ ਇਹ ਕੰਮ ਗਲਤ ਨਹੀਂ ਕੀਤੇ, ਨਹੀਂ ਕੀਤੇ, ਮੈਂ ਤਾਂ ਆਸਟ੍ਰੇਲੀਆ ਬੈਠਾ, ਜਦੋਂ ਮੈਂ ਪਿੰਡ ਰਹਿੰਦੇ ਨੇ ਕੁਛ ਗਲਤ ਨਹੀਂ ਕੀਤਾ ਤੇ ਮੈਂ ਇੰਨੀ ਦੂਰ ਜਾ ਕੇ ਕੀ ਗਲਤ ਕਰਨਾ ਸੀ। ਕਹਿੰਦਾ ਪਰ ਮੇਰੀ ਗੱਲ 'ਤੇ ਕੋਈ ਯਕੀਨ ਹੀ ਨਹੀਂ ਕਰਦਾ। ਕਹਿੰਦਾ ਉਸ ਤੋਂ ਬਾਅਦ ਫਿਰ ਮੈਂ ਕੀ ਕਰਦਾ, ਮੈਂ ਇੱਧਰ ਵ- ਕਿਸੇ ਵਕੀਲ ਨਾਲ ਗੱਲਬਾਤ ਕਰਕੇ ਪੰਜਾਬ 'ਚ ਤੇ ਮੈਂ ਕਹਿੰਦਾ ਵੀ ਇਨਕੁਆਇਰੀ ਲਾ ਦਿੰਦਾ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ, ਸਾਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਕਹਿੰਦਾ ਜਦੋਂ ਇਨਕੁਆਇਰੀ ਹੁੰਦੀ ਆ ਤਾਂ ਮੈਂ ਉਸ ਚੀਜ਼ 'ਚੋਂ ਬਾਹਰ ਹੋ ਜਾਂਦਾ, ਮੇਰਾ ਪਰਚੇ 'ਚੋਂ ਨਾਮ ਬਾਹਰ ਹੋ ਜਾਂਦਾ। ਕਹਿੰਦਾ ਚਲੋ ਜੀ, ਬਾਅਦ 'ਚ ਉਸ ਨੇ ਵੀ ਕਹਿੰਦਾ ਪੈਸੇ ਧੇਲੇ ਲੈ ਕੇ ਜਿਹੜੇ ਬੰਦੇ ਨੇ ਪਰਚਾ ਕੀਤਾ ਹੁੰਦਾ ਉਹਨਾਂ ਨਾਲ ਰਾਜੀਨਾਮਾ ਹੋ ਜਾਂਦਾ, ਉਹਨਾਂ ਨੂੰ ਦੇ ਲੈ ਕੇ ਰਫਾ ਦਫਾ ਹੋ ਜਾਂਦਾ ਕੰਮ। ਹੁਣ ਤੁਸੀਂ ਸੋਚੋਗੇ ਵੀ ਉਹ ਬੰਦਾ ਇਹ ਕੰਮ ਕਰਦਾ ਕਿ ਉਸਨੂੰ ਉਹਨੂੰ ਮਿਲਦਾ ਕੀ ਸੀਗਾ, ਵੀ ਕਦੇ ਕੁੜੀ ਬਣ ਕੇ ਕਿਹਨੂੰ ਮੈਸੇਜ ਕਰਤਾ, ਕਦੇ ਕੁੜੀ ਬਣ ਕੇ ਕਿਹਨੂੰ ਮੈਸੇਜ ਕਰਤਾ, ਵੀ ਇਸ ਤਰ੍ਹਾਂ ਕੁੜੀਆਂ ਦੀ ਆਈਡੀਆਂ ਕਿਉਂ ਬਣਾ ਬਣਾ ਕੇ ਲੋਕਾਂ ਨਾਲ ਚੈਟ ਕਰਦਾ ਸੀ, ਰਾਤ ਨੂੰ ਇੱਦਾਂ ਕਿਉਂ ਕਰਦਾ ਸੀਗਾ? ਕਿਉਂਕਿ ਬਈ ਉਸ ਬੰਦੇ 'ਚ ਚਾਲੀ ਪਰਸੈਂਟ ਗੁਣ ਟੈਂਪੂਆਂ ਵਾਲੇ ਸੀ, ਗੇ ਦੇ ਗੁਣ ਸੀ ਚਾਲੀ ਪਰਸੈਂਟ ਉਹਦੇ ਵਿੱਚ। ਇਸ ਗੱਲ ਦਾ ਪਤਾ ਉਹਦੇ ਤਾਏ ਨੂੰ ਵੀ ਸੀਗਾ, ਉਹਦੀ ਵਾਈਫ ਨੂੰ ਵੀ ਸੀਗਾ, ਸਾਰੇ ਪਰਿਵਾਰ ਨੂੰ ਪਤਾ ਸੀ ਵੀ ਇਹਦੇ 'ਚ ਆਹ ਵਾਲੇ ਗੁਣ ਹੈਗੇ ਆ। ਉਹ ਬੰਦਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਸੀ, ਬਹੁਤ ਸ਼ਾਤਰ ਸੀ। ਉਹਨੂੰ ਪਤਾ ਸੀਗਾ ਵੀ ਜਿਹੜੀ ਉਹਦੀ ਅੰਦਰ ਹਵਸ ਉੱਠਦੀ ਸੀ, ਉਹਨੂੰ ਜਿਹੜੇ ਦਿਮਾਗ ਨੂੰ ਉਹਨੂੰ ਚੜ੍ਹਦਾ ਸੀਗਾ, ਉਹਨੂੰ ਪਤਾ ਸੀ ਜੇ ਇਹ ਕੰਮ ਮੈਂ ਸ਼ਰੇਆਮ ਕਰੂੰਗਾ ਤਾਂ ਮੈਂ ਪਿੰਡ 'ਚ ਬਦਨਾਮ ਹੋ ਜਾਊਂਗਾ, ਬਹੁਤ ਜ਼ਿਆਦਾ ਬਦਨਾਮ ਹੋ ਜਾਊਂਗਾ। ਉਹ ਆਪਦੀ ਹਵਸ ਨੂੰ ਸੋਸ਼ਲ ਮੀਡੀਆ ਰਾਹੀਂ ਪੂਰਾ ਕਰਦਾ ਸੀ ਬਾਈ। ਆਪਦੀ ਹਵਸ ਨੂੰ ਉਹ ਮੀਡੀਆ ਸੋਸ਼ਲ ਮੀਡੀਆ ਰਾਹੀਂ ਪੂਰਾ ਕਰਦਾ ਸੀਗਾ, ਵੀਡੀਓ ਕਾਲਾਂ 'ਤੇ ਮੁੰਡਿਆਂ ਦੇ ਇੱਦਾਂ ਕਰੋ, ਤੁਸੀਂ ਇੱਦਾਂ ਕਰੋ, ਉਹਨਾਂ ਨੂੰ ਮੈਸੇਜ ਕਰੀ ਜਾਂਦੇ, ਤੁਸੀਂ ਇੱਦਾਂ ਕਰੋ, ਇੱਦਾਂ ਕਰੋ, ਜੇ ਕਰਕੇ ਵਿਖਾਓ ਮੈਨੂੰ ਕਰਕੇ। ਅਤੇ ਮੁੰਡੇ ਸਾਰਾ ਕੁਝ ਤਾਂ ਕਰਦੇ ਸੀਗੇ ਕਿਉਂਕਿ ਮੁੰਡਿਆਂ ਨੂੰ ਐਂ ਹੁੰਦਾ ਸੀ ਕਿ ਵੀ ਜਦੋਂ ਅਸੀਂ ਗਲੀ 'ਚ ਗੇੜਾ ਲਾਉਣ ਜਾਂਦੇ ਹਾਂ ਉਦੋਂ ਸਾਨੂੰ ਦੱਸ ਦਿੱਤਾ ਜਾਂਦਾ ਵੀ ਸ਼ਰਟ ਦਾ ਰੰਗ ਆਹ, ਪੈਂਟ ਦਾ ਰੰਗ ਆਹ, ਤੁਹਾਡੇ ਤੁਸੀਂ ਬੁਲਟ 'ਤੇ ਆਏ ਸੀ, ਤੁਸੀਂ ਗੱਡੀ 'ਤੇ ਆਏ ਸੀ, ਤੁਸੀਂ ਫਲਾਣੇ ਮੋਟਰਸਾਈਕਲ 'ਤੇ ਆਏ ਸੀਗੇ। ਹੁਣ ਜਦੋਂ ਕਿਸੇ ਦੀ ਧੀ ਬਣ ਕੇ ਉਹ ਮੈਸੇਜ ਕਰੀ ਜਾਂਦਾ, ਜਦੋਂ ਮੁੰਡਾ ਉਹਨਾਂ ਦੇ ਬਾਰ ਮੂਹਰੇ ਗੇੜਾ ਲਾਉਣ ਜਾਂਦਾ ਤਾਂ ਉਹਦੇ ਉਹਦੀ ਦੁਕਾਨ ਤਾਂ ਕਰਿਆਨੇ ਦੇ ਵਿੱਚ, ਕਰਿਆਨੇ ਦੀ ਉਹ ਗਲੀ 'ਚ ਦੁਕਾਨ ਸੀ ਬਈ ਉਸੇ 'ਚ, ਉਸ ਗਲੀ 'ਚ ਜਿੰਨੇ ਚਾਰ ਪੰਜ ਕੁੜੀਆਂ ਦੇ ਘਰ ਸੀ ਵੀ ਉਹ ਸਾਰਿਆਂ ਦੇ ਨਾਂ 'ਤੇ ਉਹਨੇ I D ਬਣਾਈ ਹੋਈ ਸੀ, ਸਾਰਿਆਂ ਦੀ ਆਈਡੀਆਂ ਬਣਾਈਆਂ ਸੀ ਉਸ ਮੁੰਡੇ ਨੇ। ਕਦੇ ਕਿਹੜੇ ਪਿੰਡ ਦੇ ਮੁੰਡੇ ਨੂੰ ਮੈਸੇਜ, ਕਹਿੰਦਾ ਸਾਰੇ ਮੈਸੇਜ ਕਰਦਾ ਮੇਰੇ ਯਾਰਾਂ ਦੋਸਤਾਂ ਨੂੰ ਸੀ, ਕਿਉਂਕਿ ਉਹਨਾਂ ਨੂੰ ਤਾਂ ਜਾਣਦਾ ਸੀ ਕਿਉਂਕਿ ਉਹ ਮੇਰੇ ਯਾਰ ਦੋਸਤ ਸੀ, ਵੀ ਸਾਹਮਣੇ ਆਉਂਦੇ ਜਾਂਦੇ ਨੂੰ ਦੇਖਦਾ ਸੀਗਾ। ਕਹਿੰਦਾ ਉਹਨੇ ਆਪਦੀ ਹਵਸ ਨੂੰ ਮਿਟਾਉਣ ਲਈ ਇਹ ਕੰਮ ਕੀਤਾ ਵੀ ਸੋਸ਼ਲ ਮੀਡੀਆ 'ਤੇ ਮੁੰ ਕੁੜੀਆਂ ਦੀ ਆਈਡੀਆਂ ਬਣਾ ਬਣਾ ਕੇ ਮੁੰਡਿਆਂ ਨਾਲ ਚੈਟਾਂ ਕਰਨੀਆਂ, ਵੀਡੀਓ ਕਾਲਾਂ 'ਤੇ ਉਹਨਾਂ ਦੇ ਗੁਪਤ ਅੰਗ ਦੇਖਣੇ ਆ, ਹਰਕਤਾਂ ਮਾੜੀਆਂ ਚੰਗੀਆਂ ਸਭ ਕੁਛ ਦੇਖਣਾ ਹੈ ਨਾ। ਅਤੇ ਜਦੋਂ ਮੁੰਡਿਆਂ ਨੇ ਕਹਿਣਾ ਵੀ ਤੁਸੀਂ ਮੈਨੂੰ ਆਪਦੇ ਫਲਾਣੇ ਅੰਗ ਦੀ ਫੋਟੋ ਪਾ ਜਾਂ ਗੁਪਤ ਅੰਗ ਦੀ ਫੋਟੋ ਪਾ, ਉਦੋਂ ਉਹਨੇ ਕਿਸੇ ਨਾ ਕਿਸੇ ਮੰਨ ਲਾ ਉਸ ਚੀਜ਼ ਨੂੰ ਮੰਨ ਲਾ ਜਦੋਂ ਵੀ ਫੋਟੋ ਗੂਗਲ ਤੋਂ ਡਾਊਨਲੋਡ ਕਰ ਲੈਣੀ ਜਾਂ ਕਿਤੋਂ ਚੱਕ ਚੁਆ ਕੇ ਉਹ ਉਹ ਗਲਤ ਅੰਗਾਂ ਦੀ ਓਨੀ ਓਨੀ ਫੋਟੋ ਕੱਟ ਕੇ ਉਹਨਾਂ ਨੂੰ ਪਾ ਦੇਣੀ। ਅਤੇ ਲਾਸਟ 'ਤੇ ਜਦੋਂ ਫੜਿਆ ਗਿਆ ਅਤੇ ਫਿਰ ਆਹ ਸਾਰਾ ਭਾਣਾ ਵਾਪਰਿਆ। ਅਤੇ ਗੱਲ ਕੀ ਸਾਹਮਣੇ ਆਈ ਕਿ ਉਹਦੇ 'ਚ ਗੇਹ ਵਾਲੇ ਗੁਣ ਸੀ, ਟੈਂਪੂਆਂ ਵਾਲੇ ਗੁਣ ਸੀ ਵੀ ਉਹਦੇ 'ਚ, ਅਤੇ ਉਹ ਆਪਦੀ ਹਵਸ ਨੂੰ ਪੂਰਾ ਕਰਨਾ ਚਾਹੁੰਦਾ ਸੀਗਾ। ਉਹਨੂੰ ਪਤਾ ਸੀ ਵੀ ਜੇ ਮੈਂ ਸ਼ਰੇਆਮ ਕਿਸੇ ਨਾਲ ਪਿੰਡ 'ਚ ਕੁਛ ਕੀਤਾ ਤਾਂ ਮੈਂ ਬਦਨਾਮ ਹੋ ਜਾਊਂਗਾ, ਅਤੇ ਉਹ ਸਾਰਾ ਕੁਛ ਗੁਪਤ ਰਹਿ ਕੇ ਸੋਸ਼ਲ ਮੀਡੀਆ ਰਾਹੀਂ ਆਪਦੀ ਹਵਸ ਨੂੰ ਪੂਰਾ ਕਰ ਰਿਹਾ ਸੀ। ਜਿਹੜਾ ਉਹਦੇ ਦਿਮਾਗ ਨੂੰ ਉਸ ਚੀਜ਼ ਚੜ੍ਹਦੀ ਸੀ, ਉਹਨੂੰ ਠੰਡ ਠੰਡਾ ਕਰਨ ਲਈ, ਦਿਮਾਗ ਨੂੰ ਠੰਡਕ ਦੇਣ ਲਈ ਉਹ ਸਭ ਕੁਛ ਕਰਦਾ ਸੀਗਾ। ਤੁਸੀਂ ਸੋਚੋ ਵੀ ਬੰਦੇ ਨੇ ਕਿਸੇ ਦੀ ਧੀਆਂ ਨੂੰ ਨਹੀਂ ਛੱਡਿਆ, ਜਿਹੜੀਆਂ ਕੁੜੀਆਂ ਬਿਲਕੁਲ ਸ਼ਰੀਫ ਸੀ, ਜਿਹਨਾਂ ਕੁੜੀਆਂ ਨੂੰ ਇਹ ਪਤਾ ਹੀ ਨਹੀਂ ਸੀਗਾ ਵੀ ਸਾਡੇ ਵੀ ਅਸੀਂ ਕੁਛ ਕਰ ਰਹੀਆਂ, ਉਹ ਤਾਂ ਵਿਚਾਰੀਆਂ ਆਪਦੀਆਂ ਪੜ੍ਹ ਲਿਖ ਰਹੀਆਂ ਸੀਗੀਆਂ, ਪਰ ਉਹਨਾਂ ਦੇ ਨਾਮ 'ਤੇ ਕਿੱਡਾ ਵੱਡਾ ਧੱਬਾ ਲਾਇਆ ਉਸ ਬੰਦੇ ਨੇ। ਇਸ ਕਰਕੇ ਭਰਾਵੋ ਮੈਂ ਗੱਲ ਕਹਿਣਾ ਚਾਹੁੰਦਾ, ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਜੇ ਕੋਈ ਤੁਹਾਡੀ ਧੀ ਦੇ ਮੰਨ ਲਾ ਇਲਜ਼ਾਮ ਲੱਗਦਾ ਵੀ ਇਹ ਕਿਸੇ ਨਾਲ ਚੈਟ ਕਰਦੀ ਹੈ ਜਾਂ ਕੁਛ ਕਰਦੀ ਹੈ, ਜਾਂ ਸਾਨੂੰ ਇਹਦਾ ਮੈਸੇਜ ਆਇਆ, ਜਾਂ ਉਹ ਗੱਲ ਤੁਹਾਡੇ ਕੰਨਾਂ ਤੱਕ ਪਹੁੰਚਦੀ ਆ, ਤਾਂ ਪਲੀਜ਼ ਇੱਕ ਵਾਰੀ ਕੋਈ ਸਟੈਪ ਚੱਕਣ ਤੋਂ ਪਹਿਲਾਂ ਉਸ ਚੀਜ਼ ਦੀ ਇਨਕੁਆਇਰੀ ਜ਼ਰੂਰ ਕਰ ਲਿਆ ਕਰੋ ਬਾਈ। ਕਈ ਵਾਰੀ ਆਪਣੀ ਧੀ ਭੈਣ ਨੇ ਕੁਛ ਵੀ ਗਲਤ ਨਹੀਂ ਕੀਤਾ ਹੁੰਦਾ, ਉਹਨਾਂ ਵਿਚਾਰੀ ਨੂੰ ਪਤਾ ਹੀ ਨਹੀਂ ਹੁੰਦਾ, ਪਰ ਉਹਨਾਂ ਦੇ ਨਾਮ ਤੇ ਆਈਡੀਆਂ ਬਣਾ ਕੇ ਬਹੁਤ ਬੰਦੇ ਗਲਤ ਕੰਮ ਕਰ ਵੀ ਰਹੇ ਆ ਤੇ ਕਰ ਵੀ ਜਾਂਦੇ ਆ। ਕਈ ਵਾਰੀ ਮੈਂ ਦੇਖਿਆ ਕਈ ਬੰਦੇ ਹੀ ਕਰਦੇ ਆ, ਜਦੋਂ ਆਪਦੀ ਧੀ ਭੈਣ ਦੀ ਗੱਲ ਪਤਾ ਲੱਗੇ ਤਾਂ ਕਈ ਬੰਦੇ ਗੁੱਸੇ 'ਚ ਆ ਕੇ ਸਪਰੇਅ ਪੀ ਲੈਂਦੇ ਆ, ਆਪਣੇ ਆਪ ਨੂੰ ਗੋਲੀ ਮਾਰ ਦਿੰਦੇ ਆ, ਨਹਿਰ 'ਚ ਛਾਲ ਮਾਰ ਜਾਂਦੇ ਆ। ਤਾਂ ਕਈ ਵਾਰੀ ਇਹ ਹੁੰਦਾ ਵੀ ਉਸ ਧੀ ਭੈਣ ਨੇ ਕੋਈ ਗਲਤੀ ਕੀਤੀ ਨਹੀਂ ਹੁੰਦੀ, ਤਾਂ ਕੋਈ ਬੰਦਾ ਆਪਦੀ ਜਾਨ ਗਵਾ ਜਾਂਦਾ, ਕਿਉਂਕਿ ਜਦੋਂ ਕਿਸੇ ਭਰਾ ਨੂੰ ਪਤਾ ਲੱਗਦਾ ਆਪਦੀ ਭੈਣ ਬਾਰੇ ਜਾਂ ਕਿਸੇ ਪਿਓ ਨੂੰ ਪਤਾ ਲੱਗਦਾ ਧੀ ਬਾਰੇ, ਤਾਂ ਉਸ ਚੀਜ਼ ਬਰਦਾਸ਼ਤ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਬਈ, ਬਾਹਲੀ ਔਖੀ ਹੋ ਜਾਂਦੀ ਹੈ। ਇਸ ਕਰਕੇ ਭਰਾਵੋ, ਮੇਰਾ ਕਹਿਣ ਦਾ ਮਤਲਬ, ਮੇਰਾ ਵੀਡੀਓ ਪਾਉਣ ਦਾ ਇੰਨਾ ਕੁ ਮਕਸਦ ਸੀਗਾ ਵੀ ਜਦੋਂ ਵੀ ਆਪਣੇ ਰੱਬ ਕਰਕੇ ਪਹਿਲੀ ਗੱਲ ਤਾਂ ਕਿਸੇ ਧੀ ਭੈਣ ਮਾੜੀ ਨਾ ਨਿਕਲੇ। ਜੇ ਕੁਛ ਆਪਾਂ ਨੂੰ ਆਪਦੀ ਧੀ ਭੈਣ ਬਾਰੇ ਮਾੜਾ ਵੀ ਪਤਾ ਲੱਗਦਾ ਨਾ ਬਾਈ, ਤਾਂ ਇੱਕ ਵਾਰੀ ਉਸ ਚੀਜ਼ ਦੀ ਇਨਕੁਆਇਰੀ ਜ਼ਰੂਰ ਕਰਿਆ ਕਰੋ, ਜਾਂਚ ਪੜਤਾਲ ਜ਼ਰੂਰ ਕਰਿਆ ਕਰੋ, ਉਸ ਤੋਂ ਬਾਅਦ ਕੋਈ ਸਟੈਪ ਚੱਕਿਆ ਕਰੋ, ਕਿਉਂਕਿ ਕਈ ਵਾਰੀ ਇਹੋ ਜਿਹੇ ਗਲਤ ਹਰ ਬੰਦੇ ਗਲਤ ਹਰਕਤਾਂ ਕਰਨ ਵਾਲੇ ਤੁਹਾਡੀ ਧੀ ਭੈਣ ਨੂੰ ਬਦਨਾਮ ਕਰ ਰਹੇ ਹੁੰਦੇ ਆ ਤੇ ਆਪਦੀ ਹਵਸ ਨੂੰ ਪੂਰਾ ਕਰ ਰਹੇ ਹੁੰਦੇ ਆ, ਤਾਂ ਉਹਦਾ ਕਈ ਵਾਰੀ ਨਤੀਜਾ ਆਪਾਂ ਨੂੰ ਭੁਗਤਣਾ ਪੈ ਜਾਂਦਾ। ਇਸ ਕਰਕੇ ਜਦੋਂ ਵੀ ਕੋਈ ਗਲਤ ਤੁਹਾਡਾ ਧੀ ਭੈਣ ਦਾ ਨਾਂ ਕਿਸੇ ਗਲਤ ਗੱਲ ਦੇ ਵਿੱਚ ਆਵੇ ਤਾਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਬਾਈ, ਕਿਉਂਕਿ ਇਹੋ ਜਿਹੇ ਬੰਦੇ ਆਮ ਹੀ ਆਪਾਂ ਨੂੰ ਪਿੰਡ 'ਚ ਇੱਕ ਅੱਧਾ ਮਿਲ ਜਾਂਦਾ। ਤਾਂ ਇਹੋ ਜਿਹੇ ਬੰਦੇ ਸਮਾਜ ਲਈ ਬਹੁਤ ਜ਼ਿਆਦਾ ਖਤਰਨਾਕ ਵੀ ਹੁੰਦੇ ਆ ਬਾਈ, ਇਹੋ ਜਿਹੇ ਬੰਦੇ ਕਿਸੇ ਵੀ ਹੱਦ ਤੱਕ ਗਿਰ ਜਾਂਦੇ ਆ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤੱਕ ਵੀਡੀਓ ਪਹੁੰਚੇ, ਤਾਂ ਇਹ ਸੁਨੇਹਾ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕੀ ਜਾਗਰੂਕ ਹੋ ਸਕਣ। ਕਿਉਂਕਿ ਪਹਿਲਾਂ ਮੈਨੂੰ ਵੀ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਸੀ ਵੀ ਕੋਈ ਬੰਦਾ ਇੰਨਾ ਜ਼ਿਆਦਾ ਗਿਰ ਸਕਦਾ। ਤਾਂ ਉਹ ਭਰਾ ਕਹਿੰਦਾ ਵੀ ਵੀਡੀਓ ਜ਼ਰੂਰ ਪਾਈ। ਉਹ ਕਹਿੰਦਾ ਵੀ ਮੈਨੂੰ ਸਭ ਤੋਂ ਵੱਡਾ ਇਹ ਦੁੱਖ ਆ ਕਿ ਮੈਂ ਕੁਛ ਗਲਤ ਕੀਤਾ ਹੀ ਨਹੀਂ ਤੇ ਮੈਂ ਆਸਟ੍ਰੇਲੀਆ ਬੈਠਾ, ਮੇਰੇ ਤੇ ਕਲੰਕ ਲੱਗ ਗਿਆ, ਮੇਰੇ ਧੱਬਾ ਲੱਗ ਗਿਆ ਤੇ ਮੇਰੀ ਕਿਸੇ ਨੇ ਵੀ ਗੱਲ ਨਹੀਂ ਸੁਣੀ ਵੀ ਮੈਂ ਬੇਕਸੂਰ ਆ। ਤਾਂ ਉਹ ਬੰਦਾ ਆਪਦੀ ਹਵਸ ਪੂਰੀ ਕਰਦਾ ਸੀਗਾ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਫੜਿਆ ਗਿਆ ਤਾਂ ਨਾਂ ਚੱਕ ਕੇ ਚਾਚੇ ਦੇ ਮੁੰਡੇ ਦਾ ਲਾਤਾ ਵਿਚਾਰੇ ਦਾ, ਵੀ ਉਹ ਸਾਰਾ ਕੁਝ ਕਰਾਉਂਦਾ ਸੀ। ਇਸ ਕਰਕੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਕਦੇ ਵੀ ਕੋਈ ਵੀ ਗੱਲ ਤੁਹਾਡੇ ਘਰ ਆਉਂਦੀ ਆ ਆਪਣੀ ਧੀ ਭੈਣ ਦੀ, ਤਾਂ ਉਸ ਤੋਂ ਪਹਿਲਾਂ ਸਟੈਪ ਚੱਕਣ ਤੋਂ ਪਹਿਲਾਂ ਇਨਕੁਆਇਰੀ ਜ਼ਰੂਰ ਕਰੋ ਕਿ ਵਾਕਿਆ ਹੀ ਇਹ ਆਈਡੀ ਸਾਡੀ ਧੀ ਭੈਣ ਦੀ ਹੈ, ਗਲਤੀ ਸਾਡੀ ਧੀ ਭੈਣ ਦੀ ਹੈ ਜਾਂ ਕੋਈ ਬੰਦਾ ਇਹਨਾਂ ਨੂੰ ਬਦਨਾਮ ਕਰ ਰਿਹਾ। ਠੀਕ ਹੈ ਵੀਰੋ, ਵੀਡੀਓ ਦੇਖਣ ਲਈ ਜਿਉਂਦੇ ਵਸਦੇ।